ਸ਼ੁਰੂ ਹੋ ਗਿਆ ਮੰਡੀ ਦੇ ਵਿੱਚ ਸੀਜ਼ਨ ਝੋਨੇ ਦਾ, ਸ਼ੁਰੂ ਕਰਵਾਈ ਖਰੀਦ, ਕੀ ਕਹੋਗੇ ਜੀ? ਉਮੀਦ ਹੈ ਕਿ ਐਤਕੀ ਸਹੀ ਢੰਗ ਨਾਲ ਨਿਬੜੂਗਾ ਇਹ ਸੀਜ਼ਨ ਜੀ, ਜਿਵੇਂ ਪਹਿਲਾਂ ਕੋਈ ਪ੍ਰਬੰਧ ਨਹੀਂ ਸੀਗੇ ਜੀ ਜਾਂ ਤੁਹਾਡੀਆਂ ਮੰਗਾਂ ਸੀ?
ਚਲੋ, ਸਾਡੀਆਂ ਕੱਲ ਸੀਐਮ ਸਾਹਿਬ ਨੇ ਬਹੁਤ ਹੀ ਰਿਸਪੈਕਟਫੁਲੀ ਸਾਨੂੰ ਬੜਾ ਅੱਛਾ ਮਾਨ ਆਦਰ ਦਿੱਤਾ ਵਾ ਔਰ ਉਹ ਗਰਾਊਂਡ ਲੈਵਲ ਤੇ ਮੇਰਾ ਖਿਆਲ ਆ ਵੀ ਆੜ੍ਹਤੀਆਂ ਦੇ ਬਾਰੇ ਸਭ ਤੋਂ ਵੀ ਜ਼ਿਆਦਾ ਜਾਣਦੇ ਆ। ਔਰ ਉਹਨਾਂ ਨੇ ਕਿਹਾ ਵੀ ਮੈਂ ਤੁਹਾਡੀਆਂ ਮੁਸ਼ਕਲਾਂ ਨੂੰ ਸਾਰਿਆਂ ਨੂੰ ਸਮਝਦਾ। ਫਰਕ ਇੰਨਾ ਵੀ ਆਪਾਂ ਛੇਤੀ ਮਿਲੇ ਨਹੀਂ, 2.5 ਸਾਲ ਬਾਅਦ ਮਿਲੇ ਆ ਤੇ ਗਾਂਹ ਨੂੰ ਆਪਾਂ 50 ਦਿਨਾਂ ਬਾਅਦ ਮਿਲਿਆ ਕਰਾਂਗੇ। ਬਾਕੀ ਜਿਹੜਾ ਸੀਜ਼ਨ ਦੀ ਗੱਲ ਹੈ, ਗੱਲ ਹੈ ਵੀ ਇਹ ਸਾਡਾ ਜਿਹੜਾ ਤਾਲਮੇਲ ਹੈ ਨਾ, ਉਹ ਲੇਬਰ ਤੇ ਆਪਣੇ ਜਿਹੜੇ ਸ਼ੈਲਰ ਵਾਲੇ ਉਹਨਾਂ ਨਾਲ ਹੈ। ਜੇ ਸ਼ੈਲਰ ਵਾਲਾ ਸਾਡਾ ਖੁਸ਼ ਹੈ ਜਾਂ ਸੈਟੀਸਫਾਈ ਹੈ, ਤਾਂ ਸਾਰਾ ਕੁਝ ਹੀ ਸੈਟੀਸਫਾਈ ਹੈ। ਸੋ ਐਰਕੀ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ, ਮਾਰਕੀਟ ਕਮੇਟੀ ਨੂੰ ਵੀ ਵਿੱਚ ਇਨਵੋਲਵ ਕਰ ਰਹੇ ਹਾਂ ਔਰ ਉਹਨਾਂ ਨੂੰ ਕਿਹਾ ਵੀ ਕੋਈ ਗਿੱਲੀ ਢੇਰੀ ਅੰਦਰ ਨਾ ਵੜਨ ਦਿਓ। ਅੱਜ ਮੈਂ ਤੁਹਾਡੇ ਇਸ ਚੈਨਲ ਦੇ ਥਰੂ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਵੀ 17 ਤੋਂ ਵੱਧ ਝੋਨਾ ਮੰਡੀ ਵਾਲਿਆਂ ਨੇ ਅੰਦਰ ਨਹੀਂ ਵੜਨ ਦੇਣਾਗਾ, ਮਾਰਕੀਟ ਕਮੇਟੀ ਵਾਲਿਆਂ ਨੇ। ਸੋ ਬਿਲਕੁਲ ਸੁੱਕਾ ਤੇ ਐਨ ਸਾਫ਼ ਝੋਨਾ ਲੈ ਕੇ ਆਓ ਤਾਂ ਕਿ
ਝੋਨਾ ਆਉਣ ਦੀ ਉਮੀਦ ਹੈ, ਕਿੰਨੀ ਨਮੀ ਵਾਲਾ ਚਾਹੀਦਾ?
17 ਨਮੀ ਵਾਲਾ ਚਾਹੀਦਾ ਜ਼ਰੂਰ ਝੋਨਾ ਜੀ, ਉਦੋਂ ਮਤਲਬ ਘੱਟ ਹੋਵੇ, ਵੱਧ ਨਾ ਹੋਵੇ।
ਠੀਕ ਹੈ, ਕੀ ਅਪੀਲ ਕਰਦੇ ਹੋ ਸਾਰਿਆਂ ਨੂੰ?
ਅਸੀਂ ਇਹੀ ਅਪੀਲ ਕਰਦੇ ਹਾਂ ਵੀ 17 ਨਮੀ ਤੋਂ ਵੱਧ ਵਾਲਾ ਝੋਨਾ ਨਾ ਲੈ ਕੇ ਆਓ, ਉਹਨੂੰ ਭਾਵੇਂ ਇੱਕ ਦੋ ਦਿਨ ਹੋਰ ਖੜਾ ਲਓ, ਕਿਤੇ ਨਹੀਂ ਜਾਂਦਾ, ਝੋਨਾ ਵਿਕੂਗਾ, ਇੱਕ ਇੱਕ ਦਾਣਾ ਜ਼ਰੂਰ ਵਿਕੂਗਾ। ਅਸੀਂ ਇਹੀ ਸਾਡੀ ਅਪੀਲ ਹੈ ਵੀ ਇੱਕ ਇੱਕ ਦਾਣਾ ਤੁਹਾਡਾ ਚੁੱਕਿਆ ਜਾਊਗਾ, ਪਰ ਝੋਨਾ ਸੁੱਕਾ ਹੋਣਾ ਚਾਹੀਦਾ ਹੈ।
ਠੀਕ ਹੈ।
ਸੋ 17 ਨਮੀ ਵਾਲਾ ਝੋਨਾ ਲੈ ਕੇ ਆਓ, ਆਓ ਔਰ ਉਸੇ ਦਿਨ ਮੁੜ ਜਾਓ, ਉਸੇ ਦਿਨ ਹੀ ਤੁਹਾਡੀ ਪੇਮੈਂਟ ਉਹ ਤੁਹਾਡੇ ਖਾਤੇ ਦੇ ਵਿੱਚ ਆ ਜਾਊਗੀ। ਅੱਜ ਜਿਹੜੇ ਜ਼ਿਮੀਂਦਾਰ ਦੀ ਪੇਮੈਂਟ ਅੱਜ ਝੋਨਾ ਵਿਕਿਆ ਹੋਇਆ ਔਰ ਡੀਸੀ ਸਾਹਿਬ ਸਪੈਸ਼ਲੀ ਕਹਿ ਕੇ ਗਏ ਆ ਵੀ ਇਹਦੀ ਹੁਣੇ ਪੇਮੈਂਟ ਪਾ ਦਿਓ। ਸੋ ਮੈਂ ਕਹਿੰਦਾ ਕਿਸੇ ਗੱਲ ਦਾ ਚਿੰਤਾ ਨਾ ਕਰਨ ਕਿਸਾਨ, ਬਸ ਸਿਰਫ ਸੁੱਕੀ ਫਸਲ ਲੈ ਕੇ ਆਉਣ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਔਰ ਕੰਬਾਈਨ ਵਾਲਿਆਂ ਤੇ ਵੀ ਬੜੀ ਸਖਤੀ ਕਰ ਰਹੇ ਆ ਡੀਸੀ ਸਾਹਿਬ ਸਾਡੇ। ਉਹ ਕਹਿੰਦੇ ਵੀ ਜੇ ਕਿਸੇ ਕੰਬਾਈਨ ਨੇ ਗਿੱਲਾ ਵੱਢਤਾ, ਉਹ ਕੰਬਾਈਨ ਵਾਲਾ ਨਹੀਂ ਮੈਂ ਬਖਸ਼ਣਾ।
ਠੀਕ ਹੈ।
ਸੋ ਇਹ ਗੱਲਾਂ ਨਾਲ ਮੈਨੂੰ ਲੱਗਦਾ ਵਾ ਵੀ ਬਹੁਤ ਸਮੂਥਲੀ ਚੱਲੂਗਾ ਔਰ ਉਹਦੇ ਨਾਲ ਸਾਡੇ ਜਿਹੜੇ ਸ਼ੈਲਰ ਵਾਲੇ ਉਹ ਵੀ ਖੁਸ਼ ਹੋਣਗੇ ਤੇ ਸਾਡੇ ਕਿਸਾਨ ਭਰਾ ਵੀ ਖੁਸ਼ ਹੋਣਗੇ, ਕਿਉਂਕਿ ਜਿਹੜਾ ਝੋਨਾ ਖੜ ਕੇ ਵੱਢਿਆ ਜਾਂਦਾ, ਸੁੱਕਾ ਵੱਢਿਆ ਜਾਂਦਾ ਵਾ, ਉਹਦਾ ਜਿਹੜਾ ਵਜਨ ਹੈ ਉਹ ਵੱਧਦਾ ਵਾ। ਜਿਹੜਾ ਇੱਥੇ ਆ ਕੇ ਸੁੱਕਦਾ ਵਾ ਗਿੱਲਾ ਝੋਨਾ, ਉਹਦਾ ਵਜਨ ਘਟਦਾ ਵਾ।
ਠੀਕ ਹੈ।
ਸੋ ਕਿਸਾਨ ਇਹ ਗੱਲ ਜਾਣਦੇ ਆ, ਪਰ ਉਹ ਜਲਦੀ ਦੇ ਵਿੱਚ ਹੁੰਦਾ, ਉਹਨਾਂ ਨੇ ਕੋਈ ਦੂਜੀ ਫਸਲ ਵੇਚਣੀ ਹੁੰਦੀ ਹੈ, ਇਸ ਕਰਕੇ ਥੋੜਾ ਜਿਹਾ ਉਹਨੂੰ ਛੇਤੀ ਵੱਢ ਲਿਆਉਂਦੇ ਆ। ਪਰ ਮੈਂ ਅੱਜ ਤੁਹਾਨੂੰ ਇਹਨਾਂ ਨੂੰ ਦੱਸਦਾ ਮੈਂ ਵੀ ਕੋਈ ਗਿੱਲਾ ਝੋਨਾ ਵਿਕਣਾ ਨਹੀਂ ਕਿਸੇ ਮੰਡੀ 'ਚ ਵੀ ਪੂਰੇ ਪੰਜਾਬ ਦੇ ਵਿੱਚ।
ਠੀਕ ਹੈ ਜੀ। ਸਰ, ਕਾਫੀ ਐਫਰਟਸ ਤੋਂ ਬਾਅਦ ਹੁਣ ਆੜ੍ਹਤੀਆਂ ਦੀਆਂ ਔਰ ਸ਼ੈਲਰਾਂ ਵਾਲਿਆਂ ਦੀਆਂ ਜਿਹੜੀਆਂ ਮੰਗਾਂ ਨੇ ਸਰਕਾਰ ਵੱਲੋਂ ਮੰਨੀਆਂ ਗਈਆਂ ਨੇ ਤੇ ਹੁਣ ਸੀਜ਼ਨ ਅੱਜ ਝੋਨੇ ਦੀ ਖਰੀਦ ਤੁਸੀਂ ਇੱਥੇ ਸ਼ੁਰੂ ਕਰਾਉਣ ਆਏ ਹੋ ਜਗਰਾਉਂ 'ਚ, ਕੀ ਕਹੋਗੇ, ਕਿਸ ਤਰ੍ਹਾਂ ਭਰੋਸਾ ਦੋਗੇ, ਕਿਵੇਂ ਸੀਜ਼ਨ ਨੂੰ ਇਹਨੂੰ ਸਿਰੇ ਲਾਉਣਾ ਜੀ?
ਜੀ, ਜਿਹੜਾ ਇਹ ਸੀਜ਼ਨ ਹੈਗਾ ਝੋਨੇ ਦਾ, ਸਾਰੇ ਜਿਹੜੇ ਮੰਗਾਂ ਨੇ ਉਹ ਸਾਰਿਆਂ ਦਾ ਰਿਜ਼ੋਲਵ ਮਾਨਯੋਗ ਮੁੱਖ ਮੰਤਰੀ ਜੀ ਦੇ ਪੱਧਰ ਤੇ ਹੋ ਗਿਆ। ਪੰਜਾਬ ਸਰਕਾਰ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ, ਕਿਸਾਨ ਵੀਰਾਂ ਨੂੰ ਕੋਈ ਵੀ ਔਕੜ ਜਿਹੜੀ ਹੈ ਮੰਡੀਆਂ ਦੇ ਵਿੱਚ ਨਹੀਂ ਆਣੀ ਚਾਹੀਦੀ ਤੇ ਹਰ ਦਾਣਾ, ਇੱਕ ਇੱਕ ਦਾਣਾ ਜਿਹੜਾ ਹੈਗਾ ਮੰਡੀਆਂ ਚੋਂ ਚੱਕਿਆ ਜਾਵੇਗਾ। ਕੋਈ ਵੀ ਡਿਸਟ੍ਰੈਸ ਸੇਲ ਨਹੀਂ ਹੋਣੀ ਚਾਹੀਦੀ। ਇਸ ਕਰਕੇ ਅਸੀਂ ਜਿਹੜੀ ਹੈਗੀ ਸਰਪ੍ਰਾਈਜ਼ ਇੰਸਪੈਕਸ਼ਨਾਂ ਵੀ ਕੀਤੀਆਂ ਹੈਗੀਆਂ ਇਨਸ਼ੋਰ ਕੀਤਾ ਜਾ ਰਿਹਾ ਹੈ ਕਿ ਜੋ ਵੀ ਐਮਐਸਪੀ ਤੋਂ ਥੱਲੇ ਕੋਈ ਵੀ ਸੇਲ ਨਹੀਂ ਹੋਣੀ ਚਾਹੀਦੀ, ਇਹਦੇ ਬਾਰੇ ਅਸੀਂ ਵਚਨਬੱਧ ਹੈ। ਅੱਜ ਵੀ ਸਮੂਹ ਪ੍ਰਸ਼ਾਸਨ ਦੀ ਟੀਮ, ਫੂਡ ਸਿਵਲ ਸਪਲਾਈਜ਼ ਦੀ ਟੀਮ, ਡੀਐਫਐਸਸੀ ਮੈਡਮ, ਡੀਐਮਓ ਸਾਹਿਬ, ਆੜ੍ਹਤੀਏ ਸਾਹਿਬਾਨ ਸਾਰੇ ਸਾਰੇ ਇੱਥੇ ਨਾਲ ਖੜੇ ਨੇ। ਮੰਡੀ ਦਾ ਜਾਇਜ਼ਾ ਵੀ ਲਿੱਤਾ ਹੈ ਤੇ ਅੱਜ ਇੱਥੇ ਪਰਚੇਜ਼ ਸ਼ੁਰੂ ਕਰਾਈ ਹੈ। ਮੈਨੂੰ ਖੁਸ਼ੀ ਹੈ, ਸਾਰੇ ਮਸਲਿਆਂ ਦਾ ਜਿਹੜਾ ਹੈਗਾ ਹੱਲ ਹੋ ਚੁੱਕਿਆ ਹੈ ਤੇ ਅਸੀਂ ਇਸ ਸੀਜ਼ਨ ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਵੀ ਔਕੜ ਨਹੀਂ ਆਉਣ ਦੇਵਾਂਗੇ।
ਆੜ੍ਹਤੀ ਵੀਰ ਦੇ ਜਿਹੜੇ ਮੁਸ਼ਕਲਾਂ ਸੀਗੀਆਂ ਜੀ, ਉਹ ਹੁਣ ਪੂਰੀ ਤਰ੍ਹਾਂ ਸੈਟੀਸਫਾਈਡ ਨੇ ਆੜ੍ਹਤੀ ਵੀਰ ਜੀ?
ਆੜ੍ਹਤੀ ਦੇ ਪ੍ਰਧਾਨ ਸਾਡੇ ਨਾਲ ਹੀ ਖੜੇ ਹੈ ਜੀ, ਪੂਰੇ ਸੈਟੀਸਫਾਈਡ ਹੈ, ਖੁਸ਼ ਹੈ। ਇਸ ਤੋਂ ਬਾਅਦ ਹੋਰ ਕੀ ਚਾਹੀਦਾ ਹੈ?
ਸਰ, ਲੇਬਰ ਐਸੋਸੀਏਸ਼ਨ ਦੀ ਜਿਹੜੀ ਹੜਤਾਲ ਹੈ, ਉਹ ਬਰਕਰਾਰ ਹੈ ਜੀ ਹਜੇ?
ਨਹੀਂ ਜੀ, ਕੱਲ ਮੇਰੀ ਲੇਬਰ ਐਸੋਸੀਏਸ਼ਨ ਨਾਲ ਹੀ ਮੀਟਿੰਗ ਹੋਈ ਸੀਗੀ। ਅੱਜ ਵੀ ਜਿਹੜੀ ਹੈੱਡਕੁਆਟਰ ਪੱਧਰ ਤੇ ਉਹਨਾਂ ਦੀ ਮੀਟਿੰਗ ਹੈ। ਉਹਨਾਂ ਦੇ ਕੁਝ ਮਸਲੇ ਸੀਗੇ ਰੇਟ ਤੋਂ ਰਿਲੇਟਡ, ਅਸੀਂ ਉਹਨਾਂ ਨੂੰ ਜਾਣੂ ਕਰਾਇਆ ਹੈ ਕਿ ਉਹਨਾਂ ਦੇ ਜਿਹੜੇ ਨੇ 40 ਪੈਸੇ ਜਿਹੜੇ ਹੈਗੇ ਉਹ ਵਧਾਤੇ ਗਏ ਹੈਗੇ ਤੇ ਉਹ ਸੈਟੀਸਫਾਈਡ ਨੇ। ਉਹ ਵੀ ਤੁਰੰਤ ਜਿਹੜਾ ਹੈ ਕੰਮ, ਇਸ ਤਰ੍ਹਾਂ ਦੀ ਕੋਈ ਸਮੱਸਿਆ ਮੰਡੀ 'ਚ ਨਹੀਂ ਆਊਗੀ।
ਜਗਰਾਉਂ ਮੰਡੀ 'ਚ ਹੜਤਾਲ ਤੇ ਹੀ ਨੇ ਅੱਜ ਜਿਹੜਾ?
ਹੁਣ ਸਭ ਰਿਜ਼ੋਲਵ ਹੋ ਜਾਏਗਾ, ਉਹੀ ਮੈਂ ਤੁਹਾਨੂੰ ਕਹਿ ਰਿਹਾ। ਕੱਲ ਖੰਨਾ ਦੇ ਵਿੱਚ ਉਹਨਾਂ ਨੂੰ ਮੈਂ ਜਾਣੂ ਕਰਾਇਆ ਸੀਗਾ, ਅੱਜ ਇੱਥੇ ਵੀ ਜਿਹੜਾ ਹੈਗਾ ਰਿਜ਼ੋਲਵ ਹੋ ਜਾਣਾ ਚਾਹੀਦਾ।
ਸਰ, ਇਹਦੇ 'ਚ ਅੱਜ ਕਿਸਾਨਾਂ ਨੇ ਵੀ ਦੱਸਿਆ, ਜਿਹੜੀ ਵੱਡੀ ਪ੍ਰੋਬਲਮ ਆ, ਆੜ੍ਹਤੀ ਐਸੋਸੀਏਸ਼ਨ ਵੀ ਕਈ ਵਾਰ ਪੁਲਿਸ ਨੂੰ ਮਿਲ ਚੁੱਕੇ ਆ ਤੇ ਚੋਰੀ ਬਹੁਤ ਜ਼ਿਆਦਾ ਵਾ ਜੀ ਜਿਹੜੀ ਅਨਾਜ ਦੀ ਹੈ ਜੀ।
ਡੈਫੀਨਿਟਲੀ ਹੁਣ ਮੈਟਰ ਮੇਰੇ ਧਿਆਨ ਚ ਲਾਇਆ ਹੈ, ਅਸੀਂ ਇੱਥੇ ਜਿਹੜੇ ਹੈਗੇ ਲੋੜੀਂਦੇ ਪ੍ਰਬੰਧ ਕਰਾਂਗੇ।
ਪ੍ਰਧਾਨ ਜੀ, ਤੁਸੀਂ ਕਿਸ ਤਰ੍ਹਾਂ ਜੀ ਹੜਤਾਲ ਨੂੰ?
ਮਾਨਯੋਗ ਡੀਸੀ ਸਾਹਿਬ ਦੇ, ਏਡੀਸੀ ਸਾਹਿਬ ਦੇ, ਸਾਡੇ ਡੀਐਫਸੀ ਮੈਡਮ ਤੇ ਡੀਐਮਓ ਸਾਹਿਬ ਦੇ ਯਤਨਾਂ ਸਦਕਾ ਸਾਡੀ ਜਿਹੜੀ ਆਵਾਜ਼ ਉੱਪਰ ਤੱਕ ਗਈ ਤੇ ਸਾਡੇ ਸੀਐਮ ਭਗਵੰਤ ਮਾਨ ਜੀ ਨੇ ਸਾਡੀ ਆਵਾਜ਼ ਨੂੰ ਸੁਣਦੇ ਹੋਏ ਸਾਨੂੰ 2.5% ਦਾਮੀ ਦੇਣ ਦਾ ਪੂਰਾ ਮਤਲਬ ਰਿਟਨ ਉਹਨਾਂ ਨੇ ਭਰੋਸਾ ਦਿੱਤਾ। ਅਸੀਂ ਮਾਨ ਸਾਹਿਬ ਦੇ ਜਿਹੜੇ ਇਸ ਫੈਸਲੇ ਦਾ ਬੜਾ ਅਸੀਂ ਆਦਰ ਕਰਦੇ ਹਾਂ ਤੇ ਗਾਂਹ ਨੂੰ ਵੀ ਅਸੀਂ ਆਸ ਕਰਦੇ ਹਾਂ ਕਿ ਸਾਡੇ ਨਾਲ ਪੰਜਾਬ ਸਰਕਾਰ ਇਸੇ ਤਰ੍ਹਾਂ ਵਚਨਬੱਧ ਰਹੂਗੀ।
ਸ਼ੁਰੂ ਕਰਵਾਈ ਹੈ ਜੀ, ਕੀ ਕਹੋਗੇ ਜੀ, ਕਿਸ ਤਰ੍ਹਾਂ ਇਸ ਸੀਜ਼ਨ ਨੂੰ ਸਿਰੇ ਲਾਉਣਾ ਜੀ ਔਰ ਕਿੱਦਾਂ ਜਿਹੜੀ ਸਟੋਰੇਜ ਦੀ ਪਹਿਲਾਂ ਸਮੱਸਿਆ ਸੀ, ਉਹ ਹੁਣ ਕਿਵੇਂ ਰਹੂਗੀ?
ਸਾਰੀਆਂ ਦਿੱਕਤਾਂ ਦਾ ਦੇਖੋ ਸਾਡੇ ਲੈਵਲ ਤੇ ਨਹੀਂ, ਖੁਦ ਮਾਨਯੋਗ ਸੀਐਮ ਸਾਹਿਬ ਦੇ ਲੈਵਲ ਤੇ, ਸੀਐਸ ਸਾਹਿਬ ਦੇ ਲੈਵਲ ਤੇ ਹੱਲ ਹੋਇਆ ਹੈ। ਸਾਰੀਆਂ ਐਸੋਸੀਏਸ਼ਨਸ, ਇੱਥੋਂ ਤੱਕ ਕਿ ਅੱਜ ਜਗਰਾਉਂ ਤੋਂ ਵੀ ਹੁਣ ਵੀ ਮੈਨੂੰ ਮਿਲਰਸ ਮਿਲ ਕੇ ਆਏ ਹੈ ਲੁਧਿਆਣਾ, ਔਰ ਉਹਨਾਂ ਨੂੰ ਇਹੀ ਕੰਸਰਨ ਸੀ ਸਪੇਸ ਦੇ, ਉਹ ਸਾਰੇ ਰਿਡਰੈਸ ਕਰ ਦਿੱਤੇ ਹੈ। ਬੇਸਿਕਲੀ ਇੱਥੇ ਹੈ ਕਿ ਲਾਸਟ ਰਹੇ ਹੈ ਜਗਰਾਉਂ ਹਠੂਰ ਏਰੀਆ ਮਿਲਿੰਗ ਦੇ ਵਿੱਚ, ਤਾਂ ਇਹਨਾਂ ਨੂੰ ਇਹ ਸੀ ਕਿ ਸਾਡਾ ਜਿਹੜਾ ਨਵਾਂ ਸਟਾਕ ਹੈ ਉਹਦੀ ਮੂਵਮੈਂਟ ਨਹੀਂ ਹੋਏਗੀ ਤੇ ਪੁਰਾਣਾ ਲੱਗਿਆ ਹੋਇਆ ਸਾਰੇ ਪੰਜਾਬ 'ਚ ਪਹਿਲਾਂ ਉਹਦੀ ਹੋਏਗੀ। ਪਰ ਉਹ ਕਹਿੰਦੇ ਅਸੀਂ ਪੂਰੇ ਪੰਜਾਬ ਲੈਵਲ ਦੀ ਪਲੈਨਿੰਗ ਇਸ ਤਰੀਕੇ ਕੀਤੀ ਹੈ ਕਿ ਹਰੇਕ ਡਿਸਟ੍ਰਿਕਟ ਹੀ ਬਰਾਬਰ ਰਹੇ। ਤੋ ਸਾਰਿਆਂ ਦੇ ਕੰਸਰਨਸ ਜਦੋਂ ਰਿਡਰੈਸ ਹੋਏ ਆ, ਉਸ ਤੋਂ ਬਾਅਦ ਹੀ ਸਾਰੇ ਇਸ ਗੱਲ ਨੂੰ ਮੰਨੇ ਆ ਕਿ ਅਸੀਂ ਇਹਨੂੰ ਹੜਤਾਲ ਨੂੰ ਖੋਲ੍ਹਣਾ ਤੇ ਕੰਮ ਚਲਾਉਣਾ ਹੈ, ਤੇ ਹੁਣ ਸਮੂਥਲੀ ਚੱਲ ਰਿਹਾ।
ਮੈਮ, ਇੱਕ ਜਿਹੜੀ ਹੁਣ ਲਿੰਕੇਜ ਹੋਣੀ ਸੀਗੀ, ਉਹ ਸਾਰੀ ਹੋ ਚੁੱਕੀ ਹੈ ਜੀ ਆਲਰੇਡੀ ਸਾਰੀ?
ਲਿੰਕੇਜ ਹੈ ਹੀ ਜੀ, ਆਨਲਾਈਨ ਸੌਫਟਵੇਅਰ ਦੇ ਥਰੂ ਲਿੰਕੇਜ ਹੈ, ਤੇ ਜੇ ਕਿਤੇ ਲੱਗਦਾ ਵੀ ਕਈ ਵਾਰੀ ਥਰੂ ਸੌਫਟਵੇਅਰ ਕੋਈ ਗਲਤ ਹੋ ਜਾਂਦਾ, ਤਾਂ ਉਹ ਕੋਈ ਵੀ ਧਿਆਨ ਚ ਲਿਆਵੇ, ਉਹਨੂੰ ਅਸੀਂ ਠੀਕ ਕਰ ਦਾਂਗੇ। ਅਦਰਵਾਈਜ਼ ਸਾਰੀ ਲਿੰਕਿੰਗ ਆਨਲਾਈਨ ਹੀ ਹੋਈ ਹੋਈ ਹੈ।
ਇੱਕ ਮੈਮ, ਕੁਝ ਰਾਈਸ ਮਿਲਰਸ ਕਹਿ ਰਹੇ ਨੇ ਕਿ ਉਹ ਜਿਹੜੀ ਲਿੰਕੇਜ ਆ, ਉਹ ਜਿਹੜੇ ਸ਼ੈਲਰ ਦੂਰ ਸੀ ਉਹ ਨੇੜੇ ਕੀਤਾ, ਜਿਹੜੇ ਦੂਰ ਨੇੜੇ ਸੀ ਉਹਨਾਂ ਨੂੰ
ਜਿੱਥੇ ਕਿਸੇ ਨੂੰ ਕੋਈ ਦਿੱਕਤ ਹੈ, ਉਹ ਸਾਨੂੰ ਧਿਆਨ ਚ ਲਿਆਏ, ਅਸੀਂ ਇਸ ਤੋਂ ਬਾਅਦ ਥੋੜਾ ਟਾਈਮ ਆਫਿਸ ਲਾ ਕੇ ਉਹਨੂੰ ਸੈੱਟ ਕਰ ਦਿੰਦੇ ਹਾਂ।
ਠੀਕ।